ਦੋਸਤੋ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਗਰਮੀ ਦਾ ਤੋਹਫਾ, ਜਿਹਨੂੰ ਗਰਮੀ ਦਾ ਤੋਹਫਾ ਕਹਿੰਦੇ ਨੇ, ਕੁਦਰਤ ਦਾ ਤੋਹਫਾ ਦਿੱਤਾ ਹੋਇਆ, ਆਪਾਂ ਤੁਹਾਨੂੰ ਤਰਬੂਜ ਖਵਾਉਂਦੇ ਅੱਜ। ਬਹੁਤ ਹੀ ਪਿਆਰਾ ਤਰਬੂਜ, ਉੱਪਰ ਕਾਲਾ ਲੂਣ ਲਾ ਕੇ ਆਪਾਂ ਛਕਾਂਗੇ ਤੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗੇ ਕਿ ਤਰਬੂਜ ਕਿੰਨਾ ਪਿਆਰਾ ਤਰਬੂਜ ਹੈ। ਆਓ ਛਕਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਲੱਗਿਆ ਤਰਬੂਜ ਆਪਾਂ ਨੂੰ। ਵਾਹ, ਕਿਆ ਬਾਤ ਹੈ! ਕਾਲੇ ਲੂਣ ਦਾ ਟੇਸਟ ਇਸ ਨੂੰ ਅੱਤ ਬਣਾਉਂਦਾ ਪਿਆ। ਗਾਇਸ ਵੀਰੇ, ਤਰਬੂਜ ਜ਼ਰੂਰ ਖਾਣਾ ਚਾਹੀਦਾ ਬੰਦੇ ਨੂੰ। ਗਰਮੀ ਦੀ ਕੁਦਰਤ ਦੀ ਦਿੱਤੀ ਹੋਈ ਦਾਤ ਹੈ ਤੇ ਇਹਨੂੰ ਛਕਣਾ ਚਾਹੀਦਾ। ਵਾਹਿਗੁਰੂ ਦਾ ਨਾਲ ਸ਼ੁਕਰਾਨਾ ਕਰੋ ਕਿ ਜਿਹੜਾ ਸਾਨੂੰ ਇਹ ਕਿਰਪਾ ਕੀਤੀ ਦਾਤੇ ਨੇ। ਨਾਲੇ ਬਹੁਤਾ ਮਹਿੰਗਾ ਵੀ ਨਹੀਂ, ਸਸਤਾ, ਗਰਮੀਆਂ ਦਾ ਤੋਹਫਾ ਹੈ। ਵਾਹ ਵਾਹ ਵਾਹ, ਕਿਆ ਬਾਤ ਹੈ! ਕਾਲੇ ਲੂਣ ਦਾ ਟੇਸਟ, ਆਹਾ ਹਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਹੈ ਦਾਤਿਆ ਤੂੰ ਤੇ ਧੰਨ ਤੇਰੀ ਕੁਦਰਤ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਗਰੀਬਾਂ ਤੇ ਕਿਰਪਾ ਕਰਦੀ ਰਹੇ ਕਿ ਅਸੀਂ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ ਸਾਡੇ ਤੇ ਕਿਰਪਾ ਕਰ, ਅਸੀਂ ਛਕਦੇ ਰਹੀਏ ਤੇ ਤੂੰ ਦਾਤਾਂ ਦਿੰਦਾ ਰਵੇਂ। ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ ਮਿਹਰਾਂ ਭਰਿਆ ਹੱਥ ਰੱਖ ਸਾਡੇ ਤੇ। ਸਭ ਨੂੰ ਦਾਤਾਂ ਵੰਡ ਦਾਤਿਆ, ਸਾਰਿਆਂ ਨੂੰ, ਸਭ ਦਾ ਭਲਾ ਕਰ। ਇਸੇ ਨਾਲ ਹੀ ਆਪਾਂ ਛੋਟਾ ਬਲੌਗ ਬਣਾਇਆ ਮਿੰਨੀ ਤੇ ਸਮਾਪਤੀ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਤੇ ਤਰਬੂਜ ਦੀ ਵੀ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਆਬਾਦ ਰਹੋ, ਖੁਸ਼ੀਆਂ ਵੰਡੋ, ਖੇੜੇ ਵੰਡੋ, ਹੱਸੋ ਖੇਡੋ ਤੇ ਗਰਮੀ ਦੇ ਵਿੱਚ ਵੱਧ ਤੋਂ ਵੱਧ ਨਹਾਓ ਤੇ ਠੰਡਾ ਪਾਣੀ ਪੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੱਖ ਲਗਾਓ।